ਲੋਕਾਂ ਨੇ ਵੱਡਾ ਫਤਵਾ ਕੇ ਇਤਿਹਾਸਕ ਜਿੱਤ ਕਰਾਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਇਸੇ ਪਿਆਰ ਦੇ ਨਾਲ ਅਗਲੇ ਅਹ, ਚੋਣਾਂ ਦੇ ਵਿੱਚ ਵੀ ਇਤਿਹਾਸਿਕ ਜਿੱਤ ਹੈ ਜਿਹੜੀ ਲੋਕ ਕਰਾਉਣਗੇ, ਮੈਨੂੰ ਵਿਸ਼ਵਾਸ ਹੈ। ਭੈਣ ਜੀ, ਆ ਜਾਓ, ਅੱਗੇ ਆ ਜਾਓ, ਆ ਜਾਓ।
ਅਰੋੜਾ ਸਾਹਿਬ, ਜਿਹੜੀਆਂ ਗਾਹਾਂ ਚੋਣਾਂ ਆਉਣੀਆਂ ਕਾਰਪੋਰੇਸ਼ਨ ਦੀਆਂ, ਉਹਦੇ ਬਾਰੇ ਦੱਸ ਦਿਓ। ਸ਼ੈਰੀ ਜੀ, ਸ਼ੈਰੀ ਜੀ, ਸ਼ੈਰੀ ਜੀ, ਸ਼ੈਰੀ ਜੀ। ਕਾਰਜਕਾਰੀ ਪ੍ਰਧਾਨ ਬਣੇ ਹੋ, ਕਿਵੇਂ ਵੇਖਦੇ ਹੋ?
ਅਹ ਮੈਂ ਧੰਨਵਾਦ ਕਰਦਾ ਜੀ ਆਪਣੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਔਰ ਰਾਤ ਦਿਨ ਮਿਹਨਤ ਕਰਕੇ ਅਸੀਂ ਵਧੀਆ ਕੰਮ ਕਰਾਂਗੇ, ਪਾਰਟੀ ਨੂੰ ਤਰੱਕੀ 'ਚ ਲੈ ਕੇ ਜਾਵਾਂਗੇ। ਅੱਜ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਆਸ਼ੀਰਵਾਦ ਲੈ ਕੇ ਦਰਬਾਰ ਸਾਹਿਬ ਜਾ ਰਹੇ ਹਾਂ ਜੀ।
ਚਲੋ ਜੀ ਸ਼ੈਰੀ।
ਅਹ ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਆਪਾਂ ਪਰਮਾਤਮਾ ਤੋਂ, ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈਣ ਜਾ ਰਹੇ ਹਾਂ। ਉਸ ਤੋਂ ਬਾਅਦ ਅਗਲੇ ਕੰਮ ਜਿਹੜੇ ਨੇ ਸੰਪਰਕ।
ਲੋਕਾਂ ਨੇ ਵੱਡਾ ਫਤਵਾ ਕੇ ਇਤਿਹਾਸਕ ਜਿੱਤ ਕਰਾਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਇਸੇ ਪਿਆਰ ਦੇ ਨਾਲ ਅਗਲੇ ਅਹ, ਚੋਣਾਂ ਦੇ ਵਿੱਚ ਵੀ ਇਤਿਹਾਸਿਕ ਜਿੱਤ ਹੈ ਜਿਹੜੀ ਲੋਕ ਕਰਾਉਣਗੇ, ਮੈਨੂੰ ਵਿਸ਼ਵਾਸ ਹੈ। ਭੈਣ ਜੀ, ਆ ਜਾਓ, ਅੱਗੇ ਆ ਜਾਓ, ਆ ਜਾਓ।
ਅਰੋੜਾ ਸਾਹਿਬ, ਜਿਹੜੀਆਂ ਗਾਹਾਂ ਚੋਣਾਂ ਆਉਣੀਆਂ ਕਾਰਪੋਰੇਸ਼ਨ ਦੀਆਂ, ਉਹਦੇ ਬਾਰੇ ਦੱਸ ਦਿਓ। ਸ਼ੈਰੀ ਜੀ, ਸ਼ੈਰੀ ਜੀ, ਸ਼ੈਰੀ ਜੀ। ਕਾਰਜਕਾਰੀ ਪ੍ਰਧਾਨ ਬਣੇ ਹੋ, ਕਿਵੇਂ ਵੇਖਦੇ ਹੋ?
ਅਹ ਮੈਂ ਧੰਨਵਾਦ ਕਰਦਾ ਜੀ ਆਪਣੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਔਰ ਰਾਤ ਦਿਨ ਮਿਹਨਤ ਕਰਕੇ ਅਸੀਂ ਵਧੀਆ ਕੰਮ ਕਰਾਂਗੇ, ਪਾਰਟੀ ਨੂੰ ਤਰੱਕੀ 'ਚ ਲੈ ਕੇ ਜਾਵਾਂਗੇ। ਅੱਜ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਆਸ਼ੀਰਵਾਦ ਲੈ ਕੇ ਦਰਬਾਰ ਸਾਹਿਬ ਜਾ ਰਹੇ ਹਾਂ ਜੀ।
ਚਲੋ ਜੀ ਸ਼ੈਰੀ।
ਅਹ ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਆਪਾਂ ਪਰਮਾਤਮਾ ਤੋਂ, ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈਣ ਜਾ ਰਹੇ ਹਾਂ। ਉਸ ਤੋਂ ਬਾਅਦ ਅਗਲੇ ਕੰਮ ਜਿਹੜੇ ਨੇ ਸੰਪਰਕ।
ਲੋਕਾਂ ਨੇ ਵੱਡਾ ਫਤਵਾ ਕੇ ਇਤਿਹਾਸਕ ਜਿੱਤ ਕਰਾਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਇਸੇ ਪਿਆਰ ਦੇ ਨਾਲ ਅਗਲੇ ਅਹ, ਚੋਣਾਂ ਦੇ ਵਿੱਚ ਵੀ ਇਤਿਹਾਸਿਕ ਜਿੱਤ ਹੈ ਜਿਹੜੀ ਲੋਕ ਕਰਾਉਣਗੇ, ਮੈਨੂੰ ਵਿਸ਼ਵਾਸ ਹੈ। ਭੈਣ ਜੀ, ਆ ਜਾਓ, ਅੱਗੇ ਆ ਜਾਓ, ਆ ਜਾਓ।
ਅਰੋੜਾ ਸਾਹਿਬ, ਜਿਹੜੀਆਂ ਗਾਹਾਂ ਚੋਣਾਂ ਆਉਣੀਆਂ ਕਾਰਪੋਰੇਸ਼ਨ ਦੀਆਂ, ਉਹਦੇ ਬਾਰੇ ਦੱਸ ਦਿਓ। ਸ਼ੈਰੀ ਜੀ, ਸ਼ੈਰੀ ਜੀ, ਸ਼ੈਰੀ ਜੀ। ਕਾਰਜਕਾਰੀ ਪ੍ਰਧਾਨ ਬਣੇ ਹੋ, ਕਿਵੇਂ ਵੇਖਦੇ ਹੋ?
ਅਹ ਮੈਂ ਧੰਨਵਾਦ ਕਰਦਾ ਜੀ ਆਪਣੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਔਰ ਰਾਤ ਦਿਨ ਮਿਹਨਤ ਕਰਕੇ ਅਸੀਂ ਵਧੀਆ ਕੰਮ ਕਰਾਂਗੇ, ਪਾਰਟੀ ਨੂੰ ਤਰੱਕੀ 'ਚ ਲੈ ਕੇ ਜਾਵਾਂਗੇ। ਅੱਜ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਆਸ਼ੀਰਵਾਦ ਲੈ ਕੇ ਦਰਬਾਰ ਸਾਹਿਬ ਜਾ ਰਹੇ ਹਾਂ ਜੀ।
ਚਲੋ ਜੀ ਸ਼ੈਰੀ।
ਅਹ ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਆਪਾਂ ਪਰਮਾਤਮਾ ਤੋਂ, ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈਣ ਜਾ ਰਹੇ ਹਾਂ। ਉਸ ਤੋਂ ਬਾਅਦ ਅਗਲੇ ਕੰਮ ਜਿਹੜੇ ਨੇ ਸੰਪਰਕ।
ਤੁਸੀਂ ਦੇਖ ਰਹੇ ਹੋ Live Punjabi TV.